ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਮੈਂ ਸੁਖਪਾਲ ਸਿੰਘ। ਮੋਟਰਾਂ ਲਾਉਣ ਦੀ ਲੜੀ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ ਪਿੰਡ ਰੰਗੜਿਆਲ, ਜ਼ਿਲ੍ਹਾ ਮਾਨਸਾ। ਤੁਹਾਨੂੰ ਦਿਖਾਉਂਦੇ ਇੱਕ 10 HP ਦਾ ਪੰਪ ਲਾਇਆ। ਇਹ ਸਪੈਸ਼ਲ ਤਕਨੀਕ ਦੀ ਸੋਲਰ ਮੋਟਰ ਹੈ। ਸਪੈਸ਼ਲ ਤਕਨੀਕ ਦੀ ਸੋਲਰ ਮੋਟਰ ਕਿਸ ਤਰ੍ਹਾਂ ਦੀ ਆ, ਆਓ ਇਸ ਨੂੰ ਮੈਂ ਸਾਰੀ ਵੀਡੀਓ ਨੂੰ ਤੁਸੀਂ ਅਖੀਰ ਤੱਕ ਦੇਖਿਓ ਅਤੇ ਤੁਹਾਨੂੰ ਮੈਂ ਦੱਸੂੰਗਾ ਇਹ ਸਪੈਸ਼ਲ ਤਕਨੀਕ ਦੀ ਸੋਲਰ ਮੋਟਰ ਕਿਵੇਂ ਹੈ। ਇਸ ਟਾਈਮ ਤੁਸੀਂ ਇਹ ਦੇਖੋ, ਪੂਰਾ ਫੁੱਲ ਪ੍ਰੈਸ਼ਰ ਹੈ। ਕਿਸਾਨ ਵੀਰ ਜੀ ਦੇ ਖੇਤ ਲਾਈ ਆ, ਉਹ ਵੀ ਬਹੁਤ ਖੁਸ਼ ਨੇ। ਤੁਹਾਨੂੰ ਕਲੋਜ਼ ਕਰਕੇ ਵੀ ਦਿਖਾਵਾਂਗੇ, ਕਿਉਂਕਿ ਇਹ ਸਿਰਫ 18 ਪੈਨਲਾਂ 'ਤੇ ਚੱਲ ਰਹੀ ਹੈ। ਇਹ ਉਹ ਪੁਰਾਣੇ ਪੈਨਲਾਂ ਦੀ ਤਰ੍ਹਾਂ 35 ਜਾਂ 36 ਪੈਨਲਾਂ 'ਤੇ ਨਹੀਂ ਚੱਲਦੀ। ਉਹਨਾਂ ਤੋਂ ਹਮੇਸ਼ਾ ਬਚੋ। ਕਿਸਾਨ ਦੇ ਚਿਹਰੇ 'ਤੇ ਤੁਸੀਂ ਮੁਸਕਾਨ ਦੇਖ ਸਕਦੇ ਹੋ। ਹੁਣ ਤੁਹਾਨੂੰ ਮੈਂ ਪਾਣੀ ਦਾ ਅਸਲੀ ਪ੍ਰੈਸ਼ਰ ਵੀ ਦਿਖਾਊਂਗਾ ਕਿਸ ਤਰ੍ਹਾਂ ਦਾ। ਆਹ ਦੇਖੋ, ਆਹ ਹੈਗਾ ਜੀ ਮੋਟਰ ਦਾ ਅਸਲੀ ਪ੍ਰੈਸ਼ਰ। ਬਹੁਤ ਹੀ ਸ਼ਾਨਦਾਰ ਪ੍ਰੈਸ਼ਰ ਹੈ। ਜਿਨ੍ਹਾਂ ਕਿਸਾਨ ਭਰਾਵਾਂ ਨੇ ਖੇਤਾਂ ਦੇ ਵਿੱਚ ਸੋਲਰ ਮੋਟਰਾਂ ਲਗਵਾਉਣੀਆਂ ਨੇ, 35 36 ਪੈਨਲ ਵਾਲੀਆਂ ਮੋਟਰਾਂ ਤੋਂ ਬਚੋ, ਪੁਰਾਣੀਆਂ ਮੋਟਰਾਂ ਤੋਂ ਬਚੋ, ਨਵੀਂ ਤਕਨੀਕ ਦੀਆਂ ਮੋਟਰਾਂ ਲਗਵਾਓ ਅਤੇ ਪਾਣੀ ਗਰੰਟੀ ਨਾਲ ਪਾਓ। ਜਿਨ੍ਹਾਂ ਕਿਸਾਨ ਭਰਾਵਾਂ ਨੇ ਖੇਤਾਂ ਦੇ ਵਿੱਚ ਸੋਲਰ ਮੋਟਰ ਲਗਵਾਉਣੀ ਹੈ, ਤਾਂ ਉਹ ਸਕਰੀਨ 'ਤੇ ਦਿੱਤੇ ਹੋਏ ਨੰਬਰਾਂ 'ਤੇ ਕਾਲ ਕਰੋ ਜਾਂ ਸਾਡੀ ਕੰਪਨੀ ਦੇ ਦਫ਼ਤਰ Digital Solar and Security System Bhikhi ਆ ਕੇ ਆਪਣੇ ਮਨਪਸੰਦੀ ਦੀਆਂ ਕੰਪਨੀ ਦੀਆਂ ਗਰੰਟੀ ਵਾਲੀਆਂ ਮੋਟਰਾਂ ਲਗਵਾ ਸਕਦਾ। ਜੀ ਹਾਂ, ਹਮੇਸ਼ਾ ਯਾਦ ਰੱਖੋ, ਡਿਜੀਟਲ ਸੋਲਰ ਭੀਖੀ।